Punjab ਦੇ ਵਿੱਚ ਆਏ ਦਿਨ ਗੁੰਡਾਗਰਦੀ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ। ਇਹ ਜਲੰਧਰ ਵੈਸਟ ਇਲਾਕੇ ਦੀਆਂ ਸੀਸੀਟੀਵੀ ਤਸਵੀਰਾਂ ਨੇ, ਜਿੱਥੇ 18 ਸਾਲਾ ਰਾਹੁਲ ਨੂੰ ਕੁੱਟਿਆ ਜਾ ਰਿਹਾ ਹੈ। ਰਾਹੁਲ ਨੂੰ ਕੁੱਟ-ਕੁੱਟ ਕੇ ਉਸ ਦੇ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਹਾਲਾਂਕਿ ਕਾਰਨ ਕੋਈ ਵੱਡਾ ਨਹੀਂ ਸੀ, ਨਿੱਜੀ ਰੰਜਿਸ਼ ਨੂੰ ਲੈ ਕੇ ਰਾਹੁਲ ਦੇ ਉੱਤੇ ਹਮਲਾ ਕੀਤਾ ਗਿਆ ਹੈ। ਗੁੰਡਾਗਰਦੀ ਦੀਆਂ ਇਹ ਤਸਵੀਰਾਂ Punjab ਦੇ ਮੌਜੂਦਾ ਹਾਲਾਤਾਂ ਦੀ ਤਸਵੀਰ ਨੂੰ ਬਿਆਨ ਕਰਦੀਆਂ ਨੇ। ਇਹਨਾਂ ਤਸਵੀਰਾਂ ਨੂੰ ਵੇਖ ਕੇ ਲੱਗਦਾ ਹੈ ਕਿ Punjab ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਹੈ। ਅਮਨ ਤੇ ਕਾਨੂੰਨ ਦਾ ਡਰ ਕਿਸੇ ਨੂੰ ਵੀ ਨਹੀਂ ਹੈ। Punjab ਪੁਲਿਸ ਜੋ ਦਾਅਵੇ ਕਰਦੀ ਹੈ ਕਿ Punjab ਦੇ ਵਿੱਚ ਅਮਨ ਸ਼ਾਂਤੀ ਬਹਾਲ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹੈ। ਕਿਵੇਂ ਇੱਕ 18 ਸਾਲਾ ਨੌਜਵਾਨ ਨੂੰ ਸ਼ਰੇਆਮ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ।
4 बजे कोई बुलाने आए थे। वो 4 बजे दिन के बहरा था। 1 बजे खबर आए से हाँ, तेरा बेटा के चाकू मार दिया।
कब के 1 बजे रात के?
रात के।
हाँ, क्या बात क्या हुई थी?
ये जो ईंटें चलाए, गाली गंदा गंदा निकाले थे।
क्या निकाले थे?
गाली निकाले से हाँ, निकलो घर में से, निकलो कमरा में से।
कौन बोले?
कोई बंदे सब।
कौन है, कौन है वो लोग?
वो चिंते नहीं है।
बेटे की उम्र कितनी थी आपके?
18 साल के।
तो क्या किसी के साथ कोई लाग डांट थी, कोई बात हुई थी बेटे की किसी के साथ?
नहीं जी।
क्या काम क्या करता था बेटा?
पेंट के।
पेंट का काम करता था। तो कितने बजे से घर से गया है और कब नहीं आया, कब से नहीं आया?
4 बजे दिन में।
तो
तो आपको कब पता लगा कि मर्डर हो गया?
वो आए थे मार के, कोई चाकू लेके आए थे, कोई ईंटा भाई धरे, सारी ईंटा बताए, तेरा लड़का के चाकू मार के आ जाए, तेरा तो लड़का के चाकू मार दिए।
पर उनकी पहचान है जिन्होंने ये किया है?
बाढ़
नाम वगैरह पता है उनका?
नाम पता नहीं है, नाम पता नहीं है बेटा।
नाम क्या है लड़के का?
राहुल, राहुल।
वो लड़के आपके आसपास रहने वाले जिन्होंने मारा या कहाँ के रहने वाले हो?
बिहार के रहने वाला है।
नहीं, यहाँ कहाँ रहते हैं वो लोग?
यहाँ तो ताला बंद करके भाग गए गाँव।
झगड़ा झगड़ा किस बात का था?
यही पता था ना से कोना बात के था।
ਗਰਾਊਂਡ ਦੇ ਨੇੜੇ ਪੁਲਿਸ ਸਟੇਸ਼ਨ 5 ਨੰਬਰ ਦੇ ਏਰੀਆ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀਗਾ ਆਪਸ ਦੇ ਵਿੱਚ ਲੜਕਿਆਂ ਦਾ। ਸੋ ਉਹਨੂੰ ਜਦੋਂ ਵੈਰੀਫਾਈ ਕੀਤਾ ਗਿਆ, ਫਿਰ then morning ਦੇ ਵਿੱਚ ਵੈਰੀਫਾਈ ਹੋਇਆ ਕਿ ਉੱਥੇ ਲੜਕੇ ਦੇ ਜਿਹੜੇ ਆ ਆਪਸ ਦੇ ਵਿੱਚ ਬਹਿਸ ਹੋਈ ਸੀਗੀ, ਯਾਰ ਦੋਸਤ ਸੀਗੇ ਕੁਛ ਕਿਸੇ ਗੱਲ ਨੂੰ ਲੈ ਕੇ। ਸੋ ਉਸ ਤੋਂ ਬਾਅਦ ਜਿਹੜਾ ਉਹ ਲੜਕੇ ਨੂੰ ਜਿਹਦਾ ਨਾਮ ਹੈਗਾ ਆ ਰਾਹੁਲ, ਇਹ ਈਸ਼ਵਰ ਕਲੋਨੀ ਦਾ ਰਹਿਣ ਵਾਲਾ ਹੈ। ਇਹਦੇ ਜਿਹੜਾ ਆ ਖੰਜਰ ਲੱਗਿਆ ਸੀਗਾ, ਇਹਨੂੰ ਹਸਪੀਟਲਾਈਜ਼ ਕਰਵਾਇਆ ਗਿਆ ਸੀਗਾ ਰਾਤ, ਬਟ ਅਰਲੀ ਮਾਰਨਿੰਗ ਜਿਹੜੀ ਆ 5 ਵਜੇ ਦੇ ਕਰੀਬ ਜਿਹੜੀ ਇਹਦੀ ਡੈਥ ਹੋ ਗਈ ਸੀਗੀ ਹਸਪੀਟਲ ਦੇ ਵਿੱਚ। ਸੋ then ਉਸ ਤੋਂ ਬਾਅਦ ਜਦੋਂ ਫਰਦਰ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਆਈ ਇਸ ਸੰਬੰਧੀ, ਜਿਹੜਾ ਅੱਗੇ ਵੈਰੀਫਾਈ ਕੀਤਾ ਗਿਆ, ਇਸ 'ਤੇ ਜਿਹੜਾ FIR ਜਿਹੜੀ ਉਹ ਰਜਿਸਟਰ ਕੀਤੀ ਜਾ ਰਹੀ ਹੈ। ਜਿਹੜੇ ਵੀ ਅਕਿਊਜ਼ ਇਹਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਵਿੱਚੋਂ ਜਲਦੀ ਇਹਨਾਂ ਨੂੰ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਐਪਰੀਹੈਂਡ ਕਰ ਲਿਆ ਜਾਏਗਾ।
ਸਰ, ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਆਹ ਵਾਰਦਾਤ ਨੂੰ ਅੰਜਾਮ?
ਇਹਨਾਂ ਦੇ ਕਹਿਣ ਮੁਤਾਬਕ ਹੁਣ ਤੱਕ ਤਿੰਨ ਚਾਰ ਵਿਅਕਤੀ ਜਿਹੜੇ ਆਏ ਨੇ ਕਿ ਜਿਨ੍ਹਾਂ ਨੇ ਅਟੈਕ ਕੀਤਾ ਸੀਗਾ, ਉਹ ਵੈਰੀਫਾਈ ਕਰ ਰਹੇ ਆ ਫਰਦਰ ਉਹਨਾਂ ਦੇ ਨੇਮ ਵੀ, ਤੇ ਇਹਨਾਂ ਨੂੰ ਜਲਦੀ ਜਿਹੜਾ ਐਪਰੀਹੈਂਡ ਕਰ ਲਿਆ ਜਾਏਗਾ।
ਸੀ।